ਸੁਕਰਾਤ, ਉਸ ਨੂੰ ਕੌਣ ਨਹੀਂ ਜਾਣਦਾ, ਪਰ ਯੂਨਾਨ ਦਾ ਸਭ ਤੋਂ ਅਮੀਰ ਆਦਮੀ ਇੱਕ ਵਾਰ ਆਪਣੇ ਸਮੇਂ ਦੇ ਸਭ ਤੋਂ ਵੱਡੇ ਵਿਦਵਾਨ ਸੁਕਰਾਤ ਨੂੰ ਮਿਲਣ ਗਿਆ। ਉਹ ਜਦੋਂ ਉੱਥੇ ਪਹੁੰਚਿਆ ਤਾਂ ਸੁਕਰਾਤ ਨੇ ਉਹਦੇ ਵੱਲ ਧਿਆਨ ਹੀ ਨਾ ਦਿੱਤਾ। ਉਹ ਅਮੀਰ ਆਦਮੀ ਸੋਚਦਾ ਹੈ ਕਿ ਮੈਨੂੰ ਸਾਰੀ ਦੁਨੀਆ ਜਾਣਦੀ ਹੈ, ਸਾਰਾ ਮੇਰਾ ਅਦਬ ਸਤਿਕਾਰ ਕਰਦੀ ਹੈ, ਤੇ ਇਹ ਮੈਨੂੰ ਮੇਰੇ ਵੱਲ ਧਿਆਨ ਹੀ ਨਹੀਂ ਦਿੰਦਾ। ਤਾਂ ਉਹ ਅਮੀਰ ਆਦਮੀ ਬੋਲਿਆ ਕਿ ਤੈਨੂੰ ਪਤਾ ਨਹੀਂ ਕਿ ਮੈਂ ਕੌਣ ਹਾਂ? ਸੁਕਰਾਤ ਬੋਲਿਆ, ਜ਼ਰਾ ਇੱਥੇ ਬੈਠ, ਆ ਸਮਝਣ ਦੀ ਕੋਸ਼ਿਸ਼ ਕਰੀਏ ਕਿ ਤੂੰ ਕੌਣ ਹੈ। ਸੁਕਰਾਤ ਨੇ ਇੱਕ ਨਕਸ਼ਾ ਅੰਦਰੋਂ ਲਿਆਂਦਾ ਤੇ ਉਹਦੇ ਸਾਹਮਣੇ ਰੱਖਿਆ ਤੇ ਉਹ ਅਮੀਰ ਆਦਮੀ ਨੂੰ ਕਹਿੰਦਾ, ਦੱਸ ਤਾਂ ਜ਼ਰਾ ਇਸ ਵਿੱਚ ਯੂਨਾਨ ਕਿੱਥੇ ਹੈ? ਉਹ ਅਮੀਰ ਆਦਮੀ ਬੋਲਿਆ, ਦੁਨੀਆ ਦੇ ਨਕਸ਼ੇ 'ਚ ਯੂਨਾਨ ਤਾਂ ਸਿਰਫ ਇੱਕ ਬਿੰਦੂ ਹੈ, ਬਹੁਤ ਛੋਟਾ ਹੈ। ਉਸਨੇ ਯੂਨਾਨ ਤੇ ਨਾ ਉਂਗਲ ਰੱਖੀ ਤੇ ਕਿਹਾ, ਇਹ ਹੈ ਯੂਨਾਨ। ਫਿਰ ਸੁਕਰਾਤ ਨੇ ਪੁੱਛਿਆ, ਯੂਨਾਨ ਵਿੱਚ ਤੇਰਾ ਮਹਿਲ ਕਿੱਥੇ ਹੈ? ਉਹ ਤਾਂ ਪਹਿਲਾਂ ਹੀ ਇੱਕ ਬਿੰਦੂ ਸੀ, ਉਸ ਵਿੱਚ ਹੁਣ ਮਹਿਲ ਕਿੱਥੇ ਦੱਸੇ? ਤਾਂ ਸੁਕਰਾਤ ਨੇ ਫਿਰ ਉਸ ਨੂੰ ਕਿਹਾ, ਚੰਗਾ ਦੱਸ ਕਿ ਉਸ ਮਹਿਲ ਵਿੱਚ ਤੂੰ ਕਿੱਥੇ ਹੈ? ਕਹਿੰਦੇ ਨੇ ਜਦੋਂ ਅਮੀਰ ਆਦਮੀ ਜਾਣ ਲੱਗਾ ਨਾ, ਤਾਂ ਸੁਕਰਾਤ ਨੇ ਉਹ ਨਕਸ਼ਾ ਇਹ ਕਹਿ ਕੇ ਉਸ ਨੂੰ ਭੇਂਟ ਕਰ ਦਿੱਤਾ ਕਿ ਇਸ ਨੂੰ ਹਮੇਸ਼ਾ ਆਪਣੇ ਕੋਲ ਰੱਖੀ ਅਤੇ ਜਦੋਂ ਵੀ ਹੰਕਾਰ ਤੈਨੂੰ ਜਕੜੇ, ਇਹ ਨਕਸ਼ਾ ਖੋਲ੍ਹ ਕੇ ਦੇਖ ਲਵੀਂ ਕਿ ਕਿੱਥੇ ਹੈ ਯੂਨਾਨ, ਕਿੱਥੇ ਹੈ ਤੇਰਾ ਮਹਿਲ, ਤੇ ਫਿਰ ਮੈਂ ਕੌਣ ਹਾਂ, ਬਸ ਆਪਣੇ ਆਪ ਨੂੰ ਪੁੱਛ ਲਵੀਂ। ਉਹ ਅਮੀਰ ਆਦਮੀ ਸਿਰ ਝੁਕਾ ਕੇ ਖੜਾ ਹੋ ਗਿਆ। ਤਾਂ ਸੁਕਰਾਤ ਬੋਲਿਆ, ਹੁਣ ਤੂੰ ਸਮਝ ਗਿਆ ਹੋਵੇਂਗਾ ਕਿ ਅਸਲ ਵਿੱਚ ਅਸੀਂ ਕੁਝ ਵੀ ਨਹੀਂ, ਪਰ ਕੁਝ ਹੋਣ ਦੀ ਆਕੜ ਨੇ ਸਾਨੂੰ ਫੜਿਆ ਹੋਇਆ ਹੈ। ਇਹੀ ਸਾਡਾ ਦੁੱਖ ਹੈ, ਇਹੀ ਸਾਡਾ ਨਰਕ ਹੈ। ਜਿਸ ਦਿਨ ਅਸੀਂ ਜਾਗਾਂਗੇ, ਸਾਰੇ ਪਾਸੇ ਦੇਖਾਂਗੇ ਤਾਂ ਕਹਾਂਗੇ ਕਿ ਇਸ ਵਿਸ਼ਾਲ ਬ੍ਰਹਿਮੰਡ ਵਿੱਚ ਅਸੀਂ ਕੁਝ ਵੀ ਨਹੀਂ, ਤਾਂ ਹੀ ਸਾਨੂੰ ਪਰਮਾਤਮਾ ਦੀ ਵਿਸ਼ਾਲਤਾ ਦਾ ਅਸਲ ਅਹਿਸਾਸ ਹੋਏਗਾ, ਅਸਲ ਅਹਿਸਾਸ ਹੋਏਗਾ। ਤਾਂ ਉਸ ਦਿਨ ਉਹ ਅਮੀਰ ਆਦਮੀ ਉਹ ਤੋਂ ਬਹੁਤ ਹੀ ਵੱਡੀ ਸਿੱਖਿਆ ਲੈ ਕੇ ਗਿਆ। ਧੰਨਵਾਦ।